ਪਸ਼ੂ ਦਾ ਦੁੱਧ ਵਧਾਉਣ ਲਈ ਦੇਸੀ ਕਾੜਾ ਦੇਖੋ। ਕਿਸਾਨ ਦੋਸਤੋ, ਅੱਜ ਤੁਹਾਨੂੰ ਆਪਾਂ ਸੱਜਰ ਸੂਏ ਪਸ਼ੂ ਦਾ ਕਾੜਿਆਂ ਦਾ ਸਮਾਨ ਦੱਸਾਂਗੇ ਤੇ ਇਹਦੇ ਨਾਲ ਪਸ਼ੂ ਤੁਹਾਡਾ ਬਹੁਤ ਛੇਤੀ ਦੁੱਧ ਤੇ ਆਊਗਾ, ਤੁਹਾਨੂੰ ਕੋਈ ਵੀ ਚੀਜ਼ ਦੇਣ ਦੀ ਜ਼ਰੂਰਤ ਨਹੀਂ ਪੈਣੀ। ਨੰਬਰ 1 ਤੇ ਆਪਾਂ ਲੈਣੀ ਹੈ ਜਵੈਣ 100 ਗ੍ਰਾਮ, ਚਿੱਟਾ ਜੀਰਾ 100 ਗ੍ਰਾਮ, ਵੱਡੀ ਇਲਾਇਚੀ 4 ਪੀਸ, ਸੌਂਫ 150 ਗ੍ਰਾਮ, ਗੁੜ 300 ਗ੍ਰਾਮ। ਇਹ ਸਾਰੀਆਂ ਚੀਜ਼ਾਂ ਤੁਸੀਂ ਇਕੱਲੇ ਗੁੜ ਤੋਂ ਬਿਨਾਂ ਜਿੰਨੀਆਂ ਵੀ ਚੀਜ਼ਾਂ ਗੀਆਂ ਮਿਕਸੀ ਦੇ ਨਾਲ ਪੀਸ ਲੈਣੀਆਂ, ਪੀਸ ਕੇ ਤੁਸੀਂ ਰੱਖ ਲੈਣੀਆਂ। ਇਹ ਇੱਕ ਕਾੜੇ ਦਾ ਸਮਾਨ ਆ, ਚਾਰ ਕਾੜੇ ਪਸ਼ੂ ਨੂੰ ਦੇ ਦਿਓ ਤੇ ਜਦੋਂ ਤੁਸੀਂ ਸਾਰਾ ਸਮਾਨ ਬਣ ਗਿਆ, ਪਾਣੀ ਪਾ ਲਿਆ ਤੁਸੀਂ, ਪਾਣੀ ਦੇ ਵਿੱਚ 300 ਗ੍ਰਾਮ ਗੁੜ ਪਾ ਦਿਓ ਤੇ ਮੁੜ ਕੇ ਤੁਸੀਂ ਇਸ ਤਰ੍ਹਾਂ ਪਸ਼ੂ ਨੂੰ ਪਿਆ ਸਕਦੇ ਹੋ। ਤੁਹਾਡਾ ਪਸ਼ੂ ਆ ਜਿਹੜਾ ਉਹ 10 ਦਿਨਾਂ ਦੇ ਵਿੱਚ ਵਿੱਚ ਦੁੱਧ ਤੇ ਆਉਣਾ ਸਟਾਰਟ ਹੋ ਜਾਊਗਾ। ਨਾਲੇ ਇਹਦੇ ਨਾਲ ਕਣ ਬਹੁਤ ਸੋਹਣਾ ਚੱਲੂਗਾ ਪਸ਼ੂ ਦਾ, ਮੈਲਾ ਜਿਹੜਾ ਉਹ ਛੇਤੀ ਸਿੱਟੂਗਾ। ਜਿੰਨਾ ਛੇਤੀ ਪਸ਼ੂ ਮੈਲਾ ਸਿੱਟੂਗਾ, ਝਾੜੂਗਾ, ਓਨੀ ਛੇਤੀ ਪੀਕ ਲੈਵਲ ਤੇ ਦੁੱਧ ਤੇ ਪਸ਼ੂ ਆਊਗਾ। ਹੋਰ ਚੀਜ਼ਾਂ ਤੁਹਾਨੂੰ ਦੇਣ ਦੀ ਲੋੜ ਨਹੀਂ ਪੈਣੀ, ਇਹ ਦੇਸੀ ਚੀਜ਼ਾਂ ਵਰਤੋ। ਦੇਸੀ ਚੀਜ਼ਾਂ ਦਾ ਜਿਹੜਾ ਫਾਇਦਾ ਬਹੁਤ ਆ, ਨੁਕਸਾਨ ਕੋਈ ਨਹੀਂ ਹੁੰਦਾ। ਇਹ ਬਹੁਤ ਵਧੀਆ ਚੀਜ਼ ਆ।